ਭਰਜਾਈ, ਤੈਨੂੰ ਪਤਾ ਨਹੀਂ ਮੈਂ ਚੀਜ਼ ਕੀ ਆ, ਇਹ ਬੇਬੇ ਨੂੰ ਪਤਾ। ਮੈਂ ਛੁਪਿਆ ਹੋਇਆ ਰੁਸਮਤ ਹਾਂ, ਬੇਬੇ ਨੇ ਸਹੀ ਕਿਹਾ।
ਹੋਰ ਸਾਰੇ ਪਿੰਡ ਨੂੰ ਪਤਾ ਵੀ ਤੂੰ ਕਿੱਡੀ ਕੁ ਵੱਡੀ ਹਸਤੀ ਆ, ਸਾਨੂੰ ਵੀ ਪਤਾ।
ਹਲੇ
ਕੰਮ ਦਾ ਡੱਕਾ ਤੋੜ ਲਿਆ ਕਰ, ਇਹ ਬਾਅਦ ਤੇਰੇ ਬੰਨ ਨਹੀਂ ਵੱਧਦੇ ਹੈਗੇ ਇੱਥੇ।
ਹਲੇ ਤੈਨੂੰ ਪਤਾ ਨਹੀਂ, ਹਲੇ ਤੈਨੂੰ ਪਤਾ ਨਹੀਂ, ਜਿਹੜੇ ਬੰਦੇ ਨੂੰ ਸੂਰਜ ਆ ਕੇ ਆਪ ਉਠਾਵੇ ਨਾ, ਬਹੁਤ ਵੱਡੀ ਸ਼ੈ ਹੁੰਦੀ ਆ ਉਹ, ਬਹੁਤ ਵੱਡੀ ਸ਼ੈ। ਤੂੰ ਨਾ ਮੇਰੀ ਗੱਲ ਯਾਦ ਰੱਖੀ, ਤੇਰੇ ਵਾਲੀ ਭੈਣ ਮਿੰਨਤਾਂ ਕਰੂਗੀ ਵੀ ਜੰਟੇ ਦਾ ਰਿਸ਼ਤਾ ਲਿਆਵੇ, ਜੰਟੇ ਦਾ। ਚੱਲਦਾ ਨੀ ਤੇਰਾ ਜਨਾ ਚੱਲਦਾ, ਉਹ ਜਿੱਥੇ ਮਰਜੀ ਜਿੱਥੇ ਮਰਜੀ
ਬਗਾ ਚੜਵਾ ਨੀ, ਮਿੱਤਰਾਂ ਦਾ ਨਾਂ ਚੱਲਦਾ,
ਮਿੱਤਰਾਂ ਦਾ ਨਾਂ ਚੱਲਦਾ, ਉਹ ਮਿੱਤਰਾਂ ਦਾ ਤਾਰ ਢਿੱਲੀ ਲੱਗਦੀ ਆ।
ਚੱਲਦਾ। ਤਾਰ ਇਹਨੂੰ ਕੱਸ ਦੀ, ਕੋਈ ਗੱਲ।
ਚੱਲ ਆਪਾਂ ਛਾਂ ਥੱਲੇ ਰਿਹਾਈਸਲ ਕਰਦੇ ਆ। ਆ ਲੈ, ਤੂੰ ਵੀ ਤੈਨੂੰ ਫੜਾਉਣਾ, ਮੱਥਾ ਟੇਕ ਪਹਿਲਾਂ ਇਹਨੂੰ। ਚੱਲ ਬਈ ਆ ਜਾ ਰਿਹਾਈਸਲ ਲੈ ਤਾਂ ਤੂੰ ਵੀ ਵਜਾ।
तुम्हें दिल लगी भूल जानी पड़ेगी, मोहब्बत की राहों में आकर पड़ेगी, आनी पड़ेगी, पड़ेगी।
ਆਨੀ
ਮੈਂ ਖੜੀ ਸਟੇਸ਼ਨ ਤੇ ਰਹਿ ਗਈ ਆਪ ਤੂੰ ਗੱਡੀ ਚੜ ਗਿਆ ਵੇ, ਮੈਂ ਖੜੀ ਸਟੇਸ਼ਨ ਤੇ ਰਹਿ ਗਈ ਆਪ ਤੂੰ ਗੱਡੀ ਚੜ ਗਿਆ ਵੇ। ਤੇਰਾ ਕਰਕੇ ਦੇਸ਼ ਬਗਾਨਾ ਮੈਂ ਤੁਰ ਚੱਲੀ ਵੇ ਵੀਰਾ, ਤੇਰਾ ਕਰਕੇ ਦੇਸ਼ ਬਗਾਨਾ ਮੈਂ ਤੁਰ ਚੱਲੀ ਵੇ ਵੀਰਾ।
ਉਹ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਉੱਡ ਗਈ
ਲਾਉਣੀਆਂ ਉਡਾਰੀਆਂ, ਅੰਬਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀਆਂ ਉਡਾਰੀਆਂ। ਤੂੰ ਵੀ ਕੱਸ ਲਈਏ ਯਾਰ, ਇਹ ਵਾਰ-ਵਾਰ।
ਉਹ ਤੇਰੇ ਯਾਰ ਨੂੰ ਟੱਪਣ ਨੂੰ ਫਿਰਦੇ ਨੇ, ਦਬਦਾ ਕਿੱਥੇ ਆ, ਦਬਦਾ ਕਿੱਥੇ ਆ। ਚੱਲ ਐਂ ਕਰ, ਆਪਾਂ ਹੁਣ ਚਾਹ ਪਾਣੀ ਪੀਨੇ ਆ ਘਰੇ, ਐਂਟਰੀ ਕਰਦੇ ਆ।
ਘਰੇ।
ਓਏ ਇਹਦੀ ਉਹ ਡਿੱਗ ਗਈ।
ਕੀ ਡਿੱਗ ਗਿਆ?
ਇੱਥੇ ਆ ਡਿੱਗ, ਚੱਲ ਆ ਜਾ ਚੱਲ।
ਇਹ ਆ ਕੀ ਆਉਂਦਾ ਖੱਟਾ ਖੱਟਾ ਦਾ ਤੁਰਿਆ?
ਹਾਈ ਸੋਹਣਿਆ ਵੇ ਇੱਕ ਬੂਟਾ ਏ ਕਨੇਰ ਦਾ।
ਇਹ ਤਾਂ ਮੇਰਾ ਪੁੱਤ ਹੈ।
ਬੇਬੇ, ਤੈਨੂੰ ਵਧਾਈਆਂ, ਤੇਰਾ ਪੁੱਤ ਨਾ ਵੱਡੇ ਕਲਾਕਾਰਾਂ 'ਚ ਸ਼ਾਮਲ ਹੋ ਗਿਆ।
ਸੱਚੀ ਪੁੱਤ? ਵਧਾਈਆਂ ਪੁੱਤ ਤੈਨੂੰ ਵੀ, ਜਿਉਂਦਾ ਵਸਦੇ ਰਹੋ। ਨਹੀਂ ਕਰਨਾ ਨਹੀਂ, ਆ ਦੇਖ ਨੀ ਕਰਦੀ ਸੀ ਰੋਜ਼ ਮੇਰੇ ਪੁੱਤ ਨੂੰ ਮਖੌਲ, ਆ ਦੇਖ ਛੁਪਿਆ ਰੁਸਤਮ ਨਿਕਲਿਆ।
ਓ ਕਲਾਕਾਰ ਸੀ, ਕਲਾਕਾਰ ਸੀ, ਕਿਸੇ ਸੁੱਖ ਲੈ ਕੜਾਹੀ ਬੇਬੇ ਬਾਬੇ ਦੇ ਬਾਬੇ ਦੀ, ਤੇਰਾ ਬਣ ਗਿਆ ਸਟਾਰ ਪੁੱਤਨੀ, ਹਾਏ ਨੀ ਤੇਰਾ ਬਣ ਗਿਆ ਸਟਾਰ ਪੁੱਤਨੀ।
ਆ ਦੇਖ ਲੈ, ਬਣ ਗਿਆ ਮੇਰਾ ਪੁੱਤ ਸਟਾਰ।
ਸਟਾਰ ਬਣ ਗਿਆ।
ਸਤਿ ਸ੍ਰੀ ਅਕਾਲ ਭਾਬੀ, ਸਤਿ ਸ੍ਰੀ ਅਕਾਲ।
ਕੋਈ ਪੈਰੀ ਹੱਥ ਲਾ ਦੇ।
ਲੈ
ਕੋਈ ਨੀ, ਭਾਵੇਂ ਛੋਟੀ ਆ।
ਮੈਂ ਮਰ ਜਾ ਵੀ, ਆ ਕਿੱਥੋਂ ਤੂੰ ਜਲੂਸ ਜਿਹਾ ਕੱਢ ਲਿਆ, ਕਾਂਠਾ ਪਾਈ ਫਿਰਦਾ ਕਿਧਰੇ ਲਟਰ ਪਟਰ ਕੇ ਲਮਕਾਏ ਨੇ।
ਬੈਠੋ ਪਹਿਲਾਂ ਭਾਬੀ, ਬੈਠੋ ਤੁਸੀਂ।
ਬਹਿ ਜਾ ਬਹਿ ਜਾ।
ਆ ਕਿੱਥੋਂ ਤੂੰ ਜਲੂਸ ਕੱਢੇਗਾ?
ਇਹ ਜਲੂਸ ਨਹੀਂ, ਤੁਹਾਨੂੰ ਪਤਾ ਸੀ ਨਾ ਮੇਰੇ ਅੰਦਰ ਇੱਕ ਕਲਾਕਾਰ ਛੁਪਿਆ ਹੋਇਆ, ਅੱਜ ਉਹ ਬਾਹਰ ਆ ਗਿਆ।
ਹਾਂ।
ਹੈ ਵੇ ਰੂਪੇ, ਕਿੱਥੇ ਗਏ ਸੀ ਤੁਸੀਂ? ਦੇਖਾ ਭਲਾ ਤੇਰਾ ਕਾਂਠਾ ਜਿਹਾ।
ਅਸੀਂ ਤਾਂ ਨਾ ਸੋਨੇ ਗਏ ਸੀਗੇ, ਉੱਥੇ ਸਟਾਰ ਬਣਾਤਾ ਇਹਨੂੰ ਉੱਥੇ ਵੱਡੇ ਵੱਡੇ ਕਲਾਕਾਰਾਂ ਨੇ।
ਸੋਹਣਾ ਸਮਾਨ ਜਿਹਾ ਪਾਈ।
ਸ਼ੂਟਿੰਗ ਤੇ ਗਏ ਸੀ ਵੱਡੀ ਤੇ, ਉੱਥੇ ਇਹਨੇ ਵਧੀਆ ਗਾਇਆ, ਉੱਥੇ ਖਾੜਾ ਲਾਇਆ।
ਤਾਂ ਹੀ ਕਹਿੰਦੇ ਸੀ ਜ਼ਰੂਰੀ ਕੰਮ ਜਾ ਕੇ ਆਉਣਾ।
ਆਹ ਕੰਮ ਸੀਗਾ।
ਸਾਰਾ ਕੰਮ ਸੀਗਾ, ਤਾਂ ਕਰਕੇ ਅਸੀਂ ਫਿਰ ਆ ਗਏ।
ਠੀਕ ਹੈ।
ਹੁਣ ਦੇਖੀ ਸਾਡੇ ਕੋਲੇ ਖਾੜੇ, ਮੈਂ ਕਹਿੰਦਾ ਦਿਨ ਦੇ ਦੇ ਪੰਜ ਪੰਜ ਲਾਇਆ ਕਰਾਂਗੇ ਖਾੜੇ, ਪੰਜ ਪੰਜ।
ਚੱਲ ਫਿਰ ਸਾਨੂੰ ਗੀਤ ਤਾਂ ਸੁਣਾ ਦੇ ਕੇ ਦੇਖਾ ਭਲਾ।
ਹਾਂ, ਗੀਤ ਪੇਸ਼ ਕਰਦਾ। ਉਹ ਕਲਾਕਾਰ ਸੀ, ਕਲਾਕਾਰ ਸੀ। ਹੋਰ ਕੋਈ ਤੁਸੀਂ ਦੱਸੋ ਕਿਹੜਾ ਸੁਣਾਵਾਂ?
ਕੀ ਕਲਾਕਾਰ ਸੀ? ਕੌਣ ਕਲਾਕਾਰ ਸੀ?
ਤੁਸੀਂ ਭਾਬੀ ਗਾਣਾ ਦੱਸੋ ਕਿਹੜਾ।
ਤੇਰੇ ਚ ਕਲਾਕਾਰੀ ਹੈ? ਤੇ ਚੱਜ ਦਾ ਗੀਤ ਸੁਣਾ ਦੇ ਕੋਈ ਸੁਣਾਉਣਾ ਤਾਂ ਭਾਈ, ਚੱਜ ਦਾ ਸੁਣਾ ਦੇ।
ਕੋਈ ਵਧੀਆ ਸੁਣਾ ਦੇ।
ਹਾਂ, ਇਹ ਦੁਨੀਆਦਾਰੀ ਪੈਸੇ ਦੀ, ਪੈਸੇ ਨਾਲ ਮੋਹ ਬੜਾ ਕਰਦੀ ਏ, ਕਰਦੀ ਏ।
ਹੂੰ ਤੇ ਤਾਰ ਤਾਂ ਤੇਰੀ ਟੁੰਬੀ ਦੀ ਢਿੱਲੀ ਪਈ ਆ, ਮਣ ਕੇ ਥੱਲੇ ਡਿੱਗੀ ਜਾਂਦੇ ਨੇ। ਸਵਾਹ ਦਾ ਕਲਾਕਾਰ ਹੈ ਤੂੰ।
ਉਹ ਕੋਈ ਨਹੀਂ ਭਾਬੀ, ਤੂੰ ਟਿਚਰਾਂ ਕਰਦੀ ਆ, ਕੋਈ ਗੱਲ ਨਹੀਂ। ਹੁਣ ਮਣਕੇ ਤੋਂ ਸੁਣਾਉਣਾ ਤੈਨੂੰ ਗਾਣਾ। ਉਹ ਮਣਕੇ ਟੁੱਟਦੇ ਜਾਂਦੇ ਆ, ਮਣਕੇ ਟੁੱਟਦੇ ਜਾਂਦੇ ਆ। ਲੈ ਵੀ। ਉਹ ਭਾਬੀ ਤੇਰੀ ਭੈਣ ਪਟੋਲਾ ਸਾਥੋਂ ਕਿਉਂ ਰੱਖਿਆ ਓਲਾ, ਭਾਬੀ ਤੇਰੀ ਭੈਣ ਪਟੋਲਾ ਸਾਥੋਂ ਕਿਉਂ ਰੱਖਿਆ ਓਲਾ, ਮੇਰੀ ਹੈ ਉਸਣਾ ਦੀ ਪਟਾਰੀ ਨੀ ਉਹ ਐਸ਼ ਕਰੂਗੀ ਸਾਡੇ ਕੋਲੇ ਹੈ, ਸਾਡੇ ਕੋਲੇ ਬੱਲੇ, ਸਾਡੇ ਕੋਲੇ ਹੈਗੀ ਕਲਾਕਾਰੀ ਨੀ ਉਹ ਐਸ਼
ਏ
ਬਸ ਬਸ, ਉਹ ਤਾਂ ਭਾਈ ਆਪਦੀ ਕਮਾਈ ਤੇ ਐਸ਼ ਕਰੂ, ਤੇਰੇ ਪੱਲੇ ਕੋਈ ਨਹੀਂ ਕਲਾਕਾਰੀ ਹੈਗੀ।
ਕਰੂਗੀ।
ਸਵਾਹ ਦਾ ਕਲਾਕਾਰ ਵੇ, ਕਿਉਂ ਜਲੂਸ ਧਰਨਾ ਤੋੜਦੇ ਆ? ਫੁੱਲ ਜੇ ਲਾ ਦੇ ਕੱਪੜੇ ਚੱਜ ਦੇ ਪਾ ਲਾ।
ਨੀ ਕੋਲ ਵਰਗੀ ਆਵਾਜ਼ ਆ, ਦੇਖ ਲੈ।
ਉਹ ਦੇਖੀ ਬੀਬੀ ਨੀ ਬੀਬੀ ਮੱਚਦੀ ਆ ਇਹ।
ਪਤਾ ਨਹੀਂ ਪਿੰਡ 'ਚ ਕੀ ਕਹਿਣਗੇ ਲੋਕ। ਓਹੋ ਦੇਖ ਲਾ, ਮੱਚ ਕੇ ਬੜਾ ਤੂੰ ਹੈ ਨਾ ਵੱਡਾ, ਤੂੰ ਕਿਹੜਾ ਕਲਾਕਾਰ
ਇਹ ਤੇਰੀ ਚ
ਉਹ ਮੈਨੂੰ ਪਤਾ ਪਤਾ ਮੈਨੂੰ ਤੂੰ ਮੱਚਦੀ ਆ ਵੀ ਇਹਦਾ ਵਿਆਹ ਹੋ ਜਾਊਗਾ, ਮੈਥੋਂ ਸੋਹਣੀ ਇਹ ਘਰ ਵਾਲੀ ਲਿਆਊਗਾ, ਵੀ ਮੇਰੀ ਕਦਰ ਘਟ ਜੂ।
ਮੁਹੰਮਦ ਸਦੀਕ ਹੈ। ਉਹ ਬਸ ਬਸ
ਆਵਾਜ਼ ਦੇਖ ਕਿੰਨੀ ਪਿਆਰੀ ਆਵਾਜ਼ ਕੱਢੀ।
ਪਤਾ ਤੂੰ ਮੇਰੀ ਬਾਜ ਦੇਖਾ ਦੇਖ
ਹੋਰ
ਬਸ, ਨਾਈਆਂ ਦੇ ਕੱਟੇ ਆਵਾਜ਼ ਦੀ
ਆਹ ਬਾਜ
ਆਏ ਨੀ ਲਾ। ਨਹੀਂ ਨਹੀਂ
ਤੇਰੀ ਸਵਾਹ ਆਵਾਜ਼ ਹੈ।
ਭਾਬੀ ਤੇਰੇ। ਵੀਰਾ ਕਿੱਥੇ ਆ? ਉਹਨੂੰ ਵੀ ਬੁਲਾ ਸੁਣਾਈਏ ਚਾਰ ਗਾਣੇ।
ਆਉਂਦਾ
ਚੱਲ ਕੋਈ ਗੱਲ ਨਹੀਂ।
ਆਈ ਕਿਆ ਹੁਣ ਵਾਲਾ
ਆਈ ਜਾਂਦਾ ਤਾਂ।
ਉਹ ਮਿੱਤਰਾਂ ਦੀ ਛੱਤਰੀ ਤੋਂ, ਹਾਏ ਮਿੱਤਰਾਂ ਦੀ ਛੱਤਰੀ ਤੋਂ ਉੱਡ ਗਈ, ਹਾਏ ਨੀ ਅੰਬਰਾਂ ਤੇ ਲਾਉਣੀ ਐ, ਹਾਏ ਨੀ ਅੰਬਰਾਂ ਤੇ
ਆ ਕਿਹੜਾ ਭੂਤ ਪ੍ਰੇਤ ਜੇ ਬਿਠਾਈ ਬੈਠਾ?
ਬਰਾਤੇ ਲਾਉਣੀ ਹੈ ਡਾਰੀਆਂ।
ਲਾਉਣੀ ਐ ਉਡਾਰੀਆਂ।
ਆ ਲਿਆ ਲੈ ਕੇ ਗਿਆ, ਕੀ ਜਲੂਸ ਕੱਢੀ ਜਾਂਦੇ ਨੇ ਦੇਖ ਲਾ।
ਓ ਯਾਰ, ਤੁਸੀਂ ਕਿਹੜੇ ਬਣੋਗੇ ਕਲਾਕਾਰ? ਕਿਉਂ ਜਲੂਸ ਕੱਢਿਆ?
ਉਹ ਬਾਈ ਉੱਥੇ ਇਹਨੇ ਬਹੁਤ ਸੋਹਣਾ ਖਾੜਾ ਲਾਇਆ।
ਕੁੱਤੇ ਪਏ ਹੋਣਗੇ ਤੁਹਾਡੇ ਮਗਰ ਲਾਇਆ ਖਾੜਾ।
ਮੈਂ ਕਹਿੰਦਾ ਇੱਥੋਂ ਪੱਛਾ ਲੋਕ ਫੋਟੋਆਂ ਕਰਾਉਣ, ਬਾਈ ਅਸੀਂ ਮਸਾਂ ਨਿਕਲ ਕੇ ਆਏ ਆ, ਸਾਨੂੰ ਤਾਂ ਬਾਉਂਸਰ
ਹਾਂ, ਕੇ ਆਏ ਆ ਗਏ ਹਾਂ।
ਤੈਨੂੰ ਆਏ ਨੀ,
ਰੱਖਣੇ ਪੈਣਗੇ।
ਤੁਹਾਡੇ ਨਾਲ ਫੋਟੋ ਹੈ।
ਬੀਬੀ ਕੋਈ ਤੇਰਾ ਸਸਤੇ ਜੇ ਬਾਉਂਸਰ ਪੁੱਛ ਲਿਆ ਸੀ, ਨਾਲ
ਹਾਂ ਹਾਂ,
ਰੱਖਿਆ
ਰੱਖਣੇ ਪਿਆ ਕਰਨਗੇ ਤੈਨੂੰ।
ਨਾ ਰੱਖਣੇ ਪੈਣਗੇ।
ਹੋਰ।
ਤੂੰ ਤਾਂ ਚੱਜ ਦਾ ਕੰਮ ਕਰ ਲੈ ਬਾਈ ਨਾਲ ਤੇ ਇੰਨਾ ਖਾਏ ਹੇਤ ਕੰਮ ਕਰਾਦਾ ਕਰ, ਵਿਚਾਰਾ ਕੱਲਾ ਖੱਪਦਾ ਰਹਿੰਦਾ।
ਉਹ ਲੈ
ਸ਼ਰਮ ਹੀ ਲਾ ਲਈ ਤੁਸੀਂ ਜਮੀ ਯਾਰ।
ਅਸੀਂ ਇੱਥੇ ਨਹੀਂ ਰਹਿੰਦੇ ਹੁਣ,
ਕਿੱਥੇ ਰਹੇਗਾ?
ਹੋਰ ਕੈਨੇਡਾ ਜਾਏਗਾ?
ਆ ਇੱਥੇ ਅਸੀਂ ਤਾਂ ਬਾਹਰ ਹੀ ਰਿਹਾ ਕਰਾਂਗੇ ਹੁਣ।
ਚੰਡੀਗੜ੍ਹ,
ਆ ਜਾਓ ਨਿਊਜ਼ੀਲੈਂਡ।
ਕੈਨੇਡਾ, ਯੂਪੀ,
ਚੰਡੀਗੜ੍ਹ ਰਹਿੰਦੇ ਸਾਰੇ ਗਾਇਕ।
ਬੇਬੇ ਨੂੰ ਕਹਦੇ ਲਾ ਕੇ ਕੰਮ ਧੰਦਾ ਕਰ ਲੂ ਕੋਈ।
ਬਿਹਾਰ, ਇੰਗਲੈਂਡ, ਮੋਹਾਲੀ ਆਪਣਾ ਫਲੈਟ ਪੁੱਛ ਲਈਏ।
ਹਾਂ, ਪੁੱਛ ਲਾਂਗੇ, ਕੋਈ ਨਹੀਂ, ਕੋਈ
ਇਹ ਹਵਾ ਕਰਦੀ ਹੈ ਨਾ ਭਾਬੀ, ਫਲੈਟ ਪੁੱਛ
ਇਹ ਤੂੰ ਗਾਣਾ ਤਾਂ ਸੁਣੇ ਤੋਂ ਬਿਨਾਂ ਹੀ ਆਵਾਜ਼ ਕਰਦਾ
ਗੱਲ ਨਹੀਂ, ਕੋਈ ਗੱਲ ਨਹੀਂ। ਗਾਣਾ ਆਇਆ ਨਾ ਆਪਾਂ ਸਾਰਿਆਂ ਦੇ ਮੂੰਹ ਬੰਦ ਕਰਾ ਦੇਣੇ।
ਇਹ ਕਿਹੜੀ ਬਾਜ ਹੈ ਦੀ ਬੇਬੇ? ਕਿਉਂ ਜਲੂਸ ਕੱਢੀ ਜਾਣਾ? ਵੀ ਕਹਿ ਦੇ ਇਹਨੂੰ ਕੱਪੜਾ ਕੀ ਕਹਿੰਦੇ ਹੋਣਗੇ ਪਿੰਡ 'ਚ?
ਓਏ ਲਾ ਦੇ
ਹਾਂ, ਮਿਰਜ਼ਾ ਸੁਣਾਉਣਾ, ਮਿਰਜ਼ਾ।
ਆ। ਸੁਣ ਸੁਣ ਚੱਲ ਐ, ਤੂੰ ਤਾਂ
ਲੋਟ
ਹਾਂ, ਮਿਰਜ਼ਾ, ਉਹ ਮਿਰਜ਼ਾ ਜਾਂਦਾ ਸੀ ਸਾਹਿਬਾਂ ਨੂੰ ਮੇਲੇ ਲੈ ਕੇ, ਹਾਏ ਲੈ ਕੇ,
ਸੁਣ ਲਾ।
ਤੇ ਸਹਿਵਾ ਨੂੰ ਮੇਲੇ ਲੈ ਕੇ
ਮਿਰਜ਼ਾ ਜਾਂਦਾ ਸੀ ਸਾਹਿਬਾਂ ਨੂੰ ਮੇਲੇ ਲੈ ਕੇ।
ਲੈ ਦੇਖ।
ਉਹ ਮੇਲੇ ਵਿੱਚ ਭਾਈ ਟੱਕਰ ਗਏ, ਮੇਲੇ ਵਿੱਚ ਮੇਲੇ ਵਿੱਚ ਭਾਈ ਟੱਕਰ ਗਏ, ਸਾਹਿਬਾਂ ਦੇ ਸਾਹਿਬਾਂ ਦੇ ਪਿੱਛੇ ਲੱਗ ਗਏ, ਸਾਈਕਲ ਦੀ ਚੈਨ ਲੈ ਗਈ ਮਿਰਜੇ ਦੇ,
ਵਿੱਚ ਭਾਈ ਟੱਕਰ ਗਏ, ਵਿੱਚ ਭਾਈ ਟੱਕਰ ਗਏ, ਵਾਦੇ ਛੇਂਗੇ ਸਹਿਵਾ ਗਈ ਸਾਈਕਲ ਦੀ
ਲੈ ਤੂੰ ਇੱਧਰ
ਸਾਈਕਲ ਦੀ ਚੈਨ ਲੈ ਗਈ।
ਬਈ ਇੱਕ
ਫੋਨ ਫੜ
ਇੱਕ ਤੇ
ਜਾ
ਲੱਤ ਫੜ ਲੈਣਾ।
ਮੌਕੇ ਤੇ ਖਰਚਾ ਮਿਰਜ਼ਾ ਪੂਰਾ ਕਰੂੰਗਾ।
ਖੜ ਜਾ ਜੀ। ਨਾ ਤੁਹਾਡੀ ਤੁਕਬੰਦੀ ਮਿਲਦੀ ਹੈ ਕਿਸੇ ਦੀ?
ਮੌਕੇ ਤੇ ਮੌਕੇ ਤੇ ਪੈਂਚਰ ਹੋ ਗਿਆ ਹਾਏ, ਸਾਈਕਲ ਮੌਕੇ ਤੇ
ਲੈ,
ਇਹ ਪੈਂਚਰ ਹੋ ਗਿਆ।
ਪੈਂਚਰ ਹੋ ਗਿਆ। ਪੈਂਚਰ ਲਵਾਉਂਦਾ ਫਿਰਦਾ ਮਿਰਜ਼ਾ ਨੀ ਸਹਿਬਾ ਨੂੰ ਲੈ ਗਏ, ਉਹਦੇ ਭਾਈ ਲੈ ਗਏ, ਹਾਏ ਉਹਦੇ ਭਾਈ ਲੈ ਗਏ।
ਓਏ ਉਹਦੇ ਕੋਲ ਤਾਂ ਘੋੜੀ ਸੀ।
ਬਾਈ ਦੋ ਹਜ਼ਾਰ ਅੱਠ ਨੌ ਵਾਲੇ ਮਿਰਜ਼ਾਂ ਦੀ ਗੱਲ ਕਰਦਾ ਹਾਂ
ਇਹ ਹੁਣ ਅੱਜ ਕੱਲ ਦੇ ਮਿਰਜ਼ਾਂ ਕੋਲੇ ਸਾਈਕਲ ਹੀ ਨੇ, ਸਪਲੈਂਡਰ।
ਮੈਂ। ਜਾਂ ਸਪਲੈਂਡਰ ਹੁਣ ਵਾਲਿਆਂ ਕੋਲੇ ਸਪਲੈਂਡਰ ਨੇ ਆ ਤਾਰ, ਉਹ ਯਾਰ ਤਾਰ ਜੀ ਫੇਰ ਟੁੱਟ ਜਾਂਦੀ ਹੈ।
ਮੈਂ ਬਸ ਕੋਈ ਲੱਲਾ ਨਹੀਂ ਲਾਉਂਦੀ ਹੈਗੀ, ਤੇਰੀ ਦੂੰਗੀ ਸਾਰੀ ਖਿਲਰੀ ਪਈ ਆ।
ਓਏ ਧਰਦੇ ਨੂੰ ਪਰਾਂ ਚੱਲ ਖੇਤ ਚੱਲੀਏ ਕੰਮ ਕਰਨ ਯਾਰ, ਕਿਉਂ ਜਲੂਸ ਕੱਢਿਆ?
ਮਾੜਾ ਜਿਹਾ ਐਂ ਦੇਖ ਲੈ ਕਰ ਪਿੰਡ 'ਚ ਕੀ ਕਹਿੰਦੇ ਹੋਣਗੇ।
ਮਾੜੀ ਜੀ ਮਾੜੀ ਜੀ ਸਾਡੀ ਇੱਜ਼ਤ ਕਰਿਆ ਕਰੋ, ਅਸੀਂ ਕਲਾਕਾਰ ਹਾਂ।
ਹਾਂ ਤਾਰ
ਉਹੀ ਤਾਂ ਗੱਲ ਹੈ। ਚਾਹ ਪਾਣੀ ਦਿਓ ਉਹਨੂੰ, ਬਾਹਰੋਂ ਆਏ ਨੇ, ਹੋਰ
ਲੈ ਲੈ ਹੋਰ
ਹਾਂ।
ਖਾੜਾ ਲਾ ਕੇ ਆਏ ਆ ਪਤਾ।
ਬੇਬੇ ਤੂੰ ਹੀ ਬੜਾ ਚਮਲਾਉਣੀ
ਰੂਪ
ਹਾਂ,
ਮੈਥੋਂ ਨਹੀਂ ਪਈ ਇਹਨਾਂ ਦੀ ਭਕਾਈ ਸੁਣੀ ਜਾਂਦੀ
ਆਉਂਦੀ ਨਾ
ਚਲੋ ਤੁਸੀਂ ਚਾਹ ਪਾਣੀ ਪੀਓ।
ਇੱਧਰ ਚੱਲ।
ਮੇਰੀ ਗੱਲ ਸੁਣ ਰੂਪ, ਮੇਰੀ ਗੱਲ ਸੁਣ ਲੈ ਭਾਈ, ਇਹ ਇੱਥੇ ਆ ਕੇ ਇਹ ਜਲੂਸ ਜਾਣਾ ਕੱਢਿਆ ਕਰੋ।
ਪੀਣਾ
ਕੀ ਸਾਂਗ ਧਾਰਿਆ ਦੇਖ ਤਾਂ ਸਹੀ, ਇਹਨੇ ਕੀ ਪੱਟੀਆਂ ਆਈਆਂ ਬੰਨ ਰੱਖੀਆਂ
ਕੋਈ ਚੱਲ
ਕੋਈ ਗੱਲ ਨਹੀਂ ਭਾਬੀ,
ਨੇ।
ਕੋਈ ਨਹੀਂ, ਕੋਈ ਨਹੀਂ।
ਗੱਡੀਆਂ 'ਚ ਦੇਖਿਆ ਕਰੇਂਗੀ ਤੂੰ ਗੱਡੀਆਂ 'ਚ।
ਹੁਣ ਮੈਨੂੰ ਪਤਾ, ਹੁਣ ਮੈਨੂੰ ਪਤਾ, ਜਦੋਂ ਮੇਰਾ ਇੱਕ ਖਾੜਾ ਦੇਖ ਲੈਣਾ ਤੇਰੀ ਭੈਣ ਨੇ, ਉਹ ਤੈਨੂੰ ਮਿੰਨਤਾਂ ਕਰੂਗੀ, ਹਾਏ ਵੀ
ਉਹ ਬਸ ਬਸ, ਚਾਹੇ ਤੂੰ ਕੁਛ ਮਰਜ਼ੀ
ਉਹੀ ਤਾਂ ਗੱਲ ਹੈ।
ਜਾਂਟੇ ਨਾਲ ਰਿਸ਼ਤਾ ਕਰਾ ਦੇ।
ਕਰ ਲੈ, ਪਰ ਮੇਰੀ ਭੈਣ ਨੂੰ ਨਾ ਤੇਰੇ ਪੱਲੇ ਨਹੀਂ ਪਾਉਂਦੀ ਹੈਗੀ। ਆਹੋ
ਆ ਦੇਖੀ ਜਾਈ, ਇੱਥੇ ਆਊ ਜੰਟਾ।
ਗੱਡੀਆਂ ਤੇ ਆਇਆ ਕਰਨਗੇ।
ਤੇਰੀ ਟੌਰ ਦੇਖ, ਦੇਖ ਜਾਂਟੇ ਦੀ ਟੌਰ,
ਚੱਲ ਕੋਈ ਨਾ ਕੋਈ ਨਾ, ਮੈਂ ਵੀ ਇੱਥੇ ਆ, ਮੈਂ ਵੀ ਇੱਥੇ, ਤੁਸੀਂ ਵੀ
ਹਾਂ।
ਟੌਰ ਤੇ ਮਰੂਗੀ ਤੇਰੀ ਭੈਣ ਭਾਬੀ ਇਹ ਨਹੀਂ ਸਾਡੀ ਟੌਰ ਤੇ, ਓਏ ਟੌਰ ਤੇ ਮਰੂਗੀ ਸਾਡੀ ਭੈਣ ਭਾਬੀ ਇਹ ਨਹੀਂ ਤੇਰੀ ਭੈਣ ਭਾਬੀ ਏ।
ਇੱਥੇ ਹੋ। ਏ ਮਾਰੀ ਜਾ ਕੁੱਤੇ ਭਕਾਈ। ਤੁਸੀਂ ਹੁਣੇ ਹੁਣੇ ਦੇਖੀ ਹੈ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਤੇ ਬਾਕੀ ਸਾਡੀ ਵੀਡੀਓ ਬਹੁਤ ਹੀ ਘੈਂਟ ਤੇ ਫਨੀ ਹੈ, ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਸਾਨੂੰ ਕਮੈਂਟ ਵਿੱਚ ਇਹ ਵੀ ਰਾਏ ਦੇ- ਦੇਣੀ ਹੈ ਵੀ ਇਹਦਾ ਅਗਲਾ ਪਾਰਟ ਆਵੇ ਜਾਂ ਨਾ ਆਵੇ।
ਅਸੀਂ ਬਹੁਤ।